ਫੂਡ ਸਪਲਾਈ ਮਹਿਕਮੇ ਦੇ ਸਾਬਕਾ ਡਿਪਟੀ ਡਾਇਰੈਕਟਰ, ਜਿਸ ਨੂੰ ਬਰਖਾਸਤ ਵੀ ਕੀਤਾ ਗਿਆ ਔਰ ਉਹ ਭਗੌੜਾ ਹੋ ਜਾਂਦਾ, ਅੱਜ ਤੱਕ ਹੱਥ ਨਹੀਂ ਆਇਆ, ਪਰ ਉਸ ਦੀਆਂ ਜਾਇਦਾਦਾਂ ਦੇ ਵੇਰਵੇ ਜ਼ਰੂਰ ਵਿਜੀਲੈਂਸ ਨੇ ਇਕੱਠੇ ਕੀਤੇ। ਸਭ ਨੂੰ ਯਾਦ ਹੋਵੇਗਾ, ਕਾਂਗਰਸ ਸਰਕਾਰ ਦੇ ਵੇਲੇ ਇੱਕ ਬਹੁ ਚਰਚਿਤ ਮਾਮਲਾ ਸਾਹਮਣੇ ਆਇਆ ਸੀ। ਇਹ ਕਥਿਤ ਘੁਟਾਲੇ ਦੇ ਵਿੱਚ ਹੇਠਲੇ ਪੱਧਰ ਦੇ ਅਧਿਕਾਰੀਆਂ ਤੋਂ ਲੈ ਕੇ ਠੇਕੇਦਾਰਾਂ ਨੂੰ ਵਿੱਚ ਨਾਮਜ਼ਦ ਕੀਤਾ ਗਿਆ। ਇੱਥੋਂ ਤੱਕ ਕਿ ਉਸ ਵਕਤ ਦੇ ਤਤਕਾਲੀ ਮੰਤਰੀ bharat bhushan ashu ਦੀਆਂ ਮੁਸ਼ਕਲਾਂ ਵੀ ਵੱਧ ਗਈਆਂ ਸਨ। ਅਨਾਜ ਢੋਆ ਢੁਆਈ ਮਾਮਲੇ ਦੇ ਵਿੱਚ ਘੁਟਾਲਾ ਮੰਨਿਆ ਗਿਆ। aam aadmi party ਜਦੋਂ ਸੱਤਾ ਵਿੱਚ ਆਉਂਦੀ ਹੈ ਤੇ ਇਸ ਘੁਟਾਲੇ ਦੀ ਤਫਤੀਸ਼ ਜਾਂਚ ਕਰਵਾਈ ਗਈ। ਇਸ ਦੇ ਵਿੱਚ ਇੱਕ deputy director R K Singla, ਜਿਹੜਾ ਕਿ ਹਜੇ ਤੱਕ ਹੱਥ ਨਹੀਂ ਆਇਆ ਤੇ ਭਗੌੜਾ ਵੀ ਅਦਾਲਤ ਨੇ ਕਰਾਰ ਦਿੱਤਾ ਹੋਇਆ ਹੈ, ਤਾਂ ਉਸ ਭਗੌੜੇ ਡਿਪਟੀ ਡਾਇਰੈਕਟਰ ਦੀ ਹੁਣ ਕਰੋੜਾਂ ਦੀ ਜਾਇਦਾਦ ਅਟੈਚ ਕਰ ਦਿੱਤੀ ਗਈ ਹੈ ਤੇ ਹੋਰ ਕੁਝ ਜਾਇਦਾਦਾਂ ਦੇ ਵੇਰਵੇ ਵੀ ਇਕੱਠੇ ਕਰ ਲਏ ਗਏ ਨੇ। ਉਹਨਾਂ ਦੀ ਵੀ ਉੱਤੇ ਵੀ ਜਲਦੀ ਹੀ ਕਾਰਵਾਈ ਕਰਨ ਦੀ ਸੰਭਾਵਨਾ ਬਣੀ ਹੋਈ ਹੈ। ਇਹ ਅਟੈਚ ਕੀਤੀ ਜਾਇਦਾਦ ਨੂੰ ਜਲਦੀ ਹੀ ਨਿਲਾਮ ਕਰ ਦਿੱਤਾ ਜਾਵੇਗਾ ਤੇ ਉਹ ਪੈਸਾ ਜਿਹੜਾ ਉਹ ਰਿਕਵਰੀ ਦੇ ਲਈ ਖਜ਼ਾਨੇ ਦੇ ਵਿੱਚ ਪਾ ਦਿੱਤਾ ਜਾਵੇਗਾ, ਕਿਉਂਕਿ ਇਹ ਭ੍ਰਿਸ਼ਟਾਚਾਰੀ ਜਿਹੜੀ ਸਕੀਮ ਲਾਈ ਗਈ, ਇਸ ਦੇ ਵਿੱਚ ਇਨਵੋਲਵਮੈਂਟ ਕਿਸ ਕਿਸ ਦੀ ਸੀ, ਮਿਲੀ ਭੁਗਤ ਕਿਸ ਕਿਸ ਦੀ ਸੀ, ਕਾਫੀ ਲੋਕਾਂ ਦੇ ਉੱਤੇ ਸਵਾਲ ਖੜੇ ਹੋਏ ਸਨ ਇਸ ਮਾਮਲੇ ਦੇ ਵਿੱਚ। ਹੁਣ ਦੇਖਣੀ ਵਾਲੀ ਗੱਲ ਇਹ ਹੋਵੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਸੱਤ ਤੋਂ ਅੱਠ ਜਾਇਦਾਦਾਂ ਦੇ ਵੇਰਵੇ ਜਿਹੜੇ ਇਕੱਠੇ ਕਰ ਲਏ ਗਏ ਨੇ, ਕਿ ਉਸ ਦੀ ਆਮਦਨ ਕਿੰਨੀ ਸੀ ਔਰ ਉਸ ਦੇ ਖਰਚ ਕਿੰਨੇ ਸਨ। ਜਦੋਂ ਇਸ ਦਾ ਵੇਰਵਾ ਵਿਜੀਲੈਂਸ ਨੇ ਚੈੱਕ ਕੀਤਾ ਕੇਸ ਦਰਜ ਕਰਨ ਤੋਂ ਬਾਅਦ, ਤੇ ਉਸ ਦੇ ਵਿੱਚ ਕਾਫੀ ਲੰਮਾ ਪਾੜਾ ਜਿਹੜਾ ਉਹ ਦਿਖਾਈ ਦਿੱਤਾ, ਕਿਉਂਕਿ ਡਿਪਟੀ ਡਾਇਰੈਕਟਰ ਦੀ ਤਨਖਾਹ ਦੇ ਮੁਤਾਬਕ ਤੇ ਵੱਖ-ਵੱਖ ਆਮਦਨ ਦੇ ਸਰੋਤਾਂ ਦੇ ਮੁਤਾਬਕ ਜਿੰਨੀ ਆਮਦਨ ਸੀ, ਉਸ ਤੋਂ ਵੱਧ ਕਿਤੇ ਉਹਨਾਂ ਸਾਲਾਂ ਦੇ ਦੌਰਾਨ ਉਸਨੇ ਖਰਚ ਕੀਤਾ ਹੋਇਆ ਸੀ, ਜਿਸ ਤੋਂ ਬਾਅਦ ਫਿਰ ਉਸ ਦੀਆਂ ਮੁਸ਼ਕਲਾਂ ਵੱਧ ਜਾਂਦੀਆਂ ਨੇ। ਬੇਸ਼ੱਕ ਡਿਪਟੀ ਡਾਇਰੈਕਟਰ ਇਹ r k singla ਭਗੌੜਾ ਵੀ ਕਰਾਰ ਦਿੱਤਾ ਹੋਇਆ ਹੈ, ਹਜੇ ਤੱਕ ਇਸ ਦੀ ਜਿਹੜੀ ਇਹ ਸਲਾਖਾਂ ਦੇ ਪਿੱਛੇ ਤਾਂ ਨਹੀਂ ਗਿਆ, ਪਰ ਇਸ ਦੀਆਂ ਜਾਇਦਾਦਾਂ ਦੇ ਵੇਰਵੇ ਇਕੱਠੇ ਕਰਕੇ ਵਿਜੀਲੈਂਸ ਨੇ ਘੱਟੋ ਘੱਟ ਪਹਿਲੇ ਆਧਾਰ ਦੇ ਉੱਤੇ ਮੁੱਢਲੇ ਪੜਾਅ ਦੇ ਵਿੱਚ ਚਾਰ ਜਾਇਦਾਦਾਂ ਨੂੰ ਅਟੈਚ ਕੀਤਾ ਤੇ ਇਹਨਾਂ ਨੂੰ ਜਲਦੀ ਹੀ ਨਿਲਾਮ ਕਰਨ ਦੀ ਪ੍ਰਕਿਰਿਆ ਵੀ ਪੂਰੀ ਕੀਤੀ ਜਾਵੇਗੀ। ਫੂਡ ਸਪਲਾਈ ਮਹਿਕਮੇ ਦੇ ਵਿੱਚ ਇਹ ਤਾਇਨਾਤ ਸੀ ਡਿਪਟੀ ਡਾਇਰੈਕਟਰ। ਹੁਣ ਤੱਕ ਚਾਰ ਜਾਇਦਾਦਾਂ ਵੱਖ-ਵੱਖ ਨੇ ਜਿਨ੍ਹਾਂ ਨੂੰ ਅਟੈਚ ਕੀਤਾ ਗਿਆ ਤੇ ਅਦਾਲਤ ਦੇ ਵੱਲੋਂ ਇਹ ਪੀਓ ਵੀ ਘੋਸ਼ਿਤ ਕਰ ਦਿੱਤਾ ਗਿਆ ਸੀ, ਭਗੌੜਾ ਵੀ ਕਰਾਰ ਦੇ ਦਿੱਤਾ ਗਿਆ ਸੀ। ਪੰਜਾਬ ਦੇ ਵਿੱਚ ਇਹ ਸਾਬਕਾ ਡਿਪਟੀ ਡਾਇਰੈਕਟਰ, ਉਹਦੇ ਉੱਤੇ ਵਿਜੀਲੈਂਸ ਦਾ ਸ਼ਿਕੰਜਾ ਜਦੋਂ ਦਾ ਪਿਆ ਤੇ ਉਸ ਦੇ ਨਾਲ ਹੋਰ ਵੀ ਕਈ ਭੇਤ ਖੁੱਲੇ। punjab vigilance bureau ਨੇ ਇਸ ਫੂਡ ਸਪਲਾਈ ਵਿਭਾਗ ਦੇ ਸਾਬਕਾ deputy director r k singla ਦੀ ਚਾਰ ਪ੍ਰਾਪਰਟੀਆਂ ਜਿਹੜੀਆਂ ਅਟੈਚ ਕੀਤੀਆਂ ਨੇ ਤੇ ਪ੍ਰਾਪਰਟੀਆਂ ਜਲਦ ਹੀ ਨਿਲਾਮ ਵੀ ਕਰ ਦਿੱਤੀਆਂ ਜਾਣਗੀਆਂ। ਤੇ ਮੁਲਜ਼ਮ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਦੇ ਵਿੱਚ ਸਮੇਂ ਟੈਂਡਰ ਘੁਟਾਲੇ ਦਾ ਮੁਲਜ਼ਮ ਮੰਨਿਆ ਜਾਂਦਾ ਹੈ ਔਰ ਨਾਲ ਹੀ ਲੁਧਿਆਣਾ ਦੀ ਅਦਾਲਤ ਦੇ ਤਰਫੋਂ ਉਸ ਨੂੰ ਪੀਓ ਘੋਸ਼ਿਤ ਕੀਤਾ ਗਿਆ। ਵਿਜੀਲੈਂਸ ਦੇ ਵੱਲੋਂ ਬਾਰਾਂ ਵੱਖ-ਵੱਖ ਪ੍ਰਾਪਰਟੀਆਂ ਦਾ ਪਤਾ ਲੱਗਿਆ ਜਿਹੜੀਆਂ ਇਸ ਨੇ ਬਣਾਈਆਂ ਸਨ ਕਾਲੀ ਕਮਾਈ ਦੇ ਨਾਲ ਮੰਨਿਆ ਜਾ ਰਿਹਾ। ਉਹਨਾਂ ਦੇ ਵਿੱਚੋਂ ਚਾਰ ਪ੍ਰਾਪਰਟੀਆਂ ਨੂੰ ਅਟੈਚ ਕਰ ਦਿੱਤਾ ਗਿਆ, ਜਦਕਿ ਬਾਕੀ ਅੱਠ ਪ੍ਰਾਪਰਟੀਆਂ ਨੂੰ ਵੀ ਜਲਦੀ ਉਸ ਦੇ ਉੱਤੇ ਕਾਰਵਾਈ ਕਰਨ ਦੀ ਗੱਲ ਆ ਜਿਹੜੀ ਉਹ ਸਾਹਮਣੇ ਆ ਸਕਦੀ ਹੈ। ਔਰ ਉਸ ਦੇ ਉੱਤੇ ਦੋਸ਼ ਇਹ ਵੀ ਨੇ ਕਿ ਉਸਨੇ ਪ੍ਰਾਪਰਟੀ ਭ੍ਰਿਸ਼ਟਾਚਾਰ ਦੇ ਪੈਸੇ ਨਾਲ ਹੀ ਬਣਾਈ ਹੈ। ਇਸ ਜਿਹੜੀ ਜਗ੍ਹਾ ਖਰੀਦੀਆਂ ਗਈਆਂ, ਵਿਜੀਲੈਂਸ ਨੂੰ ਪਤਾ ਲੱਗਿਆ ਕਿ ਰਕੇਸ਼ ਕੁਮਾਰ ਸਿੰਗਲਾ ਨੇ ਆਬਾਦੀ ਗੁਰੂ ਅਮਰਦਾਸ ਨਗਰ ਲੁਧਿਆਣਾ ਦੇ ਵਿੱਚ ਇੱਕ ਪਲਾਟ ਦੋ ਸੌ ਅਠਾਨਵੇਂ ਬਟਾ ਛਿਆਹਠ ਵਰਗ ਗੱਜ ਆ ਜਿਹੜਾ ਖਰੀਦਿਆ। ਔਰ ਇਸ ਤੋਂ ਇਲਾਵਾ ਭਾਈ ਰਣਧੀਰ ਸਿੰਘ ਨਗਰ ਲੁਧਿਆਣਾ ਦੇ ਵਿੱਚ ਵੀ ਡੇਢ ਡੇਢ ਸੌ ਗੱਜ ਵਰਗ ਗੱਜ ਦੇ ਜਿਹੜੇ ਦੋ ਪਲਾਟ ਖਰੀਦੇ ਗਏ। ਰਾਜਗੁਰੂ ਨਗਰ ਲੁਧਿਆਣਾ ਦੇ ਵਿੱਚ ਵੀ ਇੱਕ ਮਕਾਨ ਨੰਬਰ ਇੱਕ ਸੌ ਚੌਂਹਠ ਏ, ਜਿਸ ਦਾ ਜਿਹੜਾ ਏਰੀਆ ਹੈ ਉਹ ਤਿੰਨ ਸੌ ਵਰਗ ਗੱਜ ਹੈ, ਉਹ ਵੀ ਖਰੀਦਿਆ ਜਾਂਦਾ ਹੈ। ਤੇ ਇੱਕ ਪਲਾਟ ਉਸ ਦਾ ਜਿਹੜਾ ਇੱਕ ਸੌ ਤਰਾਨਵੇਂ ਵਰਗ ਗੱਜ ਦਾ ਹੈ, ਉਹ ਉਸ ਦਾ ਨੰਬਰ ਤਿੰਨ ਸੌ ਚਾਰ ਹੈ, ਕੈਟਾਗਰੀ ਏ, ਦੂਸਰੀ ਮੰਜ਼ਲ ਦੇ ਵਿੱਚ ਖਰੀਦਿਆ ਗਿਆ। ਆਰ ਸੀ ਐਮ ਪੰਜਾਬ ਸਹਿਕਾਰੀ ਸਭਾ ਗਜ਼ਟਡ ਅਫਸਰ ਸੈਕਟਰ ਅੜਤਾਲੀ ਏ ਚੰਡੀਗੜ੍ਹ ਦੇ ਵਿੱਚ ਪੰਜ ਜਾਇਦਾਦਾਂ ਜਿਹੜੀਆਂ ਨੇ ਉਹ ਖਰੀਦੀਆਂ ਗਈਆਂ ਸੀ। r k singla ਨੇ ਸਾਰੀਆਂ ਜਿਹੜੀਆਂ ਸੰਪਤੀਆਂ ਜਾਇਦਾਦਾਂ ਦਾ ਵੇਰਵਾ ਜਿਹੜਾ ਉਹ ਪ੍ਰਾਪਤ ਕੀਤੀਆਂ, ਖਰੀਦੀਆਂ। ਇੱਕ ਅਪ੍ਰੈਲ ਦੋ ਹਜ਼ਾਰ ਗਿਆਰਾਂ ਤੋਂ ਇਕੱਤੀ ਜੁਲਾਈ ਵੀਹ ਸੌ ਬਾਈ ਦੇ ਦੌਰਾਨ ਪਤਨੀ ਰਚਨਾ ਸਿੰਗਲਾ ਦੇ ਨਾਂ ਦੇ ਉੱਤੇ ਖਰੀਦੀਆਂ ਸੀ। ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਬਾਈ, ਯਾਨੀ ਕਿ ਲਗਭਗ ਦਸ ਕੁ ਸਾਲ ਦਾ ਇਹ ਵਕਫਾ ਸੀ। ਇਸ ਦੇ ਦੌਰਾਨ ਹੀ ਸਾਰੀ ਜਾਇਦਾਦ ਉਸਨੇ ਬਣਾਈ ਸੀ ਤੇ ਉਸ ਦੀ ਜਿਹੜੀ ਆਮਦਨ ਸੀ ਉਹ ਖਰਚ ਦੇ ਨਾਲੋਂ ਘੱਟ ਸੀ, ਪਰ ਖਰਚ ਕਿਤੇ ਜ਼ਿਆਦਾ ਵੱਧ ਸੀ। ਇੱਕ ਅਪ੍ਰੈਲ ਦੋ ਹਜ਼ਾਰ ਗਿਆਰਾਂ ਤੋਂ ਜਦੋਂ ਵਿਜੀਲੈਂਸ ਨੇ ਕਾਗਜ਼ ਫਰੋਲਣੇ ਸ਼ੁਰੂ ਕੀਤੇ ਤੇ ਇਕੱਤੀ ਜੁਲਾਈ ਵੀਹ ਸੌ ਬਾਈ ਤੱਕ ਦੇ ਵੇਰਵੇ ਜਦੋਂ ਨਿਕਲੇ ਤੇ ਉਸ ਦੇ ਵਿੱਚ ਜਿਹੜੀ ਉਸ ਦੀ ਆਮਦਨ ਸੀ ਉਹ ਸੀ ਦੋ ਕਰੋੜ ਉਨਾਹਠ ਲੱਖ ਅਠਾਹਠ ਹਜ਼ਾਰ ਨੌ ਸੌ ਬਵੰਜਾ ਰੁਪਏ। ਤੇ ਜਦੋਂ ਖਰਚ ਚੈੱਕ ਕੀਤਾ ਗਿਆ ਤੇ r k singla ਦਾ ਜਿਹੜਾ ਕੁੱਲ ਖਰਚ ਉਹ ਚਾਰ ਕਰੋੜ ਤਰਤਾਲੀ ਲੱਖ ਸਤਾਸੀ ਹਜ਼ਾਰ ਇੱਕ ਸੌ ਬਿਆਸੀ ਰੁਪਏ ਹੋ ਗਿਆ, ਯਾਨੀ ਕਿ ਉਸ ਦੇ ਵਿੱਚ ਲਗਭਗ ਡੇਢ ਪੌਣੇ ਦੋ ਕਰੋੜ ਰੁਪਏ ਖਰਚਾ ਜਿਹੜਾ ਆਮਦਨ ਤੋਂ ਵੱਧ ਕੀਤਾ ਗਿਆ। ਇਸੇ ਕਰਕੇ ਉਸਨੇ ਇਸ ਦਾ ਮਤਲਬ ਇਹ ਹੈ, ਸਾਫ਼ ਦਿਖਦਾ ਸੀ ਕਿ ਜਿਹੜੀ ਕਮਾਈ ਹੈ ਉਸ ਨੂੰ ਜਾਂ ਤਾਂ ਕਾਲੀ ਜਿਹੜੀ ਕਮਾਈ ਕੀਤੀ ਸੀ ਉਸ ਨੂੰ ਛੁਪਾਇਆ ਗਿਆ ਕਿ ਉਹ ਪੈਸੇ ਕਿੱਥੋਂ ਆ ਰਹੇ ਨੇ, ਕਾਲੀ ਕਮਾਈ ਦੇ ਨਾਲ ਇਹ ਕੀ ਸਾਧਨ ਖਰੀਦੇ ਗਏ, ਜੋ ਵੀ ਉਸਨੇ ਜਾਇਦਾਦ ਬਣਾਈ। ਹੁਣ ਆਮਦਨ ਦੇ ਜਿਹੜੇ ਸਰੋਤਾਂ ਤੋਂ ਲਗਭਗ ਸੱਤਰ ਫੀਸਦੀ ਜਿਹੜੀ ਆ ਉਹ ਜ਼ਿਆਦਾ ਵੇਰਵੇ ਨਿਕਲੇ ਨੇ ਕਿ ਉਸਨੇ ਜਿਹੜਾ ਖਰਚ ਕਰ ਦਿੱਤਾ। ਇੱਕ ਕਰੋੜ ਚੁਰਾਸੀ ਲੱਖ ਅਠਾਰਾਂ ਹਜ਼ਾਰ ਦੋ ਸੌ ਤੀਹ ਰੁਪਏ ਦਾ ਖਰਚ ਵੱਧ ਹੋ ਜਾਂਦਾ ਹੈ। ਵਿਜੀਲੈਂਸ ਨੇ ਛੇ ਹੋਰ ਸੰਪਤੀਆਂ ਦਾ ਪਤਾ ਲਗਾ ਲਿਆ, ਜਾਇਦਾਦਾਂ ਦਾ ਵੇਰਵਾ ਸਾਹਮਣੇ ਲਿਆਂਦਾ ਜਿਹੜਾ ਕਿ ਉਸਨੇ ਆਪਣੀ ਪਤਨੀ ਰਚਨਾ ਸਿੰਗਲਾ ਤੇ ਬੇਟੇ ਸਵਰਾਜ ਸਿੰਗਲਾ ਦੇ ਨਾਂ ਦੇ ਉੱਤੇ ਖਰੀਦੀਆਂ ਸੀ। ਉਹ ਛੇ ਵੱਖ-ਵੱਖ ਪ੍ਰਾਪਰਟੀਆਂ ਨੇ ਜਿਨ੍ਹਾਂ ਦਾ ਵੇਰਵਾ ਵੀ ਦਿੱਤਾ ਗਿਆ ਹੈ। ਪੰਜ ਪ੍ਰਾਪਰਟੀਆਂ ਜਿਹੜੀਆਂ ਵਸੀਕਾ ਗਿਆਰਾਂ ਸੌ ਉਨਾਸੀ ਬਟਾ ਤੀਹ ਜੂਨ ਵੀਹ ਸੌ ਇੱਕੀ ਔਰ ਵਸੀਕਾ ਗਿਆਰਾਂ ਸੌ ਅੱਸੀ ਬਟਾ ਤੀਹ ਜੂਨ ਵੀਹ ਸੌ ਇੱਕੀ, ਇਹ ਸਾਰੀਆਂ ਜੂਨ ਵੀਹ ਸੌ ਇੱਕੀ ਦੀਆਂ ਪ੍ਰਾਪਰਟੀਆਂ ਨੇ ਔਰ ਜਿਹੜੀਆਂ ਵੱਖ-ਵੱਖ ਥਾਵਾਂ ਦੇ ਉੱਤੇ ਵਰਗ ਗੱਜ ਦੇ ਹਿਸਾਬ ਦੇ ਨਾਲ ਪਲਾਟ ਖਰੀਦੇ ਗਏ ਨੇ। ਲੁਧਿਆਣਾ ਦੇ ਵਿੱਚ ਹੀ ਸੈਲੀਬ੍ਰੇਸ਼ਨ ਬਾਜ਼ਾਰ ਜੀਟੀ ਰੋਡ ਖੰਨਾ ਦੇ ਉੱਤੇ ਸਥਿਤ ਹੈ। ਇਸ ਤੋਂ ਇਲਾਵਾ ਦੋ ਮਈ ਦੋ ਹਜ਼ਾਰ ਤੇਰਾਂ ਨੂੰ ਨਿਊ ਚੰਡੀਗੜ੍ਹ ਦੇ ਵਿੱਚ ਰਚਨਾ ਸਿੰਗਲਾ ਦੇ ਨਾਂ ਦੇ ਉੱਤੇ ਉਨਾਸੀ ਇਸ਼ਾਰੀਆ ਚਾਰ ਵਰਗ ਮੀਟਰ ਦਾ ਇੱਕ ਐਸ ਸੀ ਓ ਵੀ ਖਰੀਦਿਆ ਗਿਆ, ਯਾਨੀ ਕਿ ਇੱਕ ਉੱਥੇ ਵੀ ਪਲਾਟ ਖਰੀਦਿਆ ਗਿਆ, ਇੱਕ ਇੱਕ ਸ਼ੋਰੂਮ ਆ ਜਿਹੜਾ ਉਹ ਖਰੀਦਿਆ ਜਾਂਦਾ ਹੈ। ਮੁਲਜ਼ਮ ਦੇ ਕੋਲੋਂ ਹੁਣ ਤੱਕ ਸਾਰੀਆਂ ਛੇ ਸੰਪਤੀਆਂ ਦੇ ਪ੍ਰਤੀ ਮਹੀਨਾ ਕਰੀਬ ਦੋ ਲੱਖ ਰੁਪਏ ਜਿਹੜਾ ਉਸ ਦਾ ਉੱਥੋਂ ਵਸੂਲੀ ਹੋ ਰਹੀ ਸੀ, ਕਿਰਾਏ ਆ ਰਹੇ ਸੀ ਜਾਂ ਹੋਰ ਕੁਝ ਆ ਰਿਹਾ ਸੀ। ਇਸ ਤਰੀਕੇ ਦੇ ਨਾਲ ਉਸਨੇ ਵੱਖ-ਵੱਖ ਜਾਇਦਾਦਾਂ ਬਣਾਈਆਂ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਪ੍ਰਾਪਰਟੀਆਂ ਨੇ ਜਾਇਦਾਦਾਂ ਨੂੰ ਅਟੈਚ ਕਰਨ ਦੀ ਗੱਲ ਸਾਹਮਣੇ ਆਈ ਹੈ। ਲੁਧਿਆਣਾ ਅਦਾਲਤ ਤੋਂ ਇਸ ਨੂੰ ਪੀਓ ਵੀ ਕਰਾਰ ਦਿੱਤਾ ਹੋਇਆ ਹੈ। ਉਸਨੇ ਆਪਣੀ ਪਤਨੀ ਤੇ ਆਪਣੇ ਬੇਟੇ ਦੇ ਨਾਮ ਦੇ ਉੱਤੇ ਵੀ ਪ੍ਰਾਪਰਟੀਆਂ ਖਰੀਦਣ ਦੀ ਗੱਲ ਵੇਰਵੇ ਸਾਹਮਣੇ ਆਉਂਦੇ ਨੇ ਔਰ ਉਸ ਦੇ ਉੱਤੇ ਦੋਸ਼ ਇਹ ਨੇ ਕਿ ਉਸਨੇ ਜਿਹੜੀ ਜਾਇਦਾਦ ਬਣਾਈ ਇਹਨਾਂ ਦਸਾਂ ਸਾਲਾਂ ਦੇ ਦੌਰਾਨ, ਉਸ ਦੇ ਵਿੱਚ ਘਪਲੇਬਾਜ਼ੀ ਦਾ, ਭ੍ਰਿਸ਼ਟਾਚਾਰ ਤੋਂ ਕੀਤਾ ਗਿਆ ਇਕੱਠਾ ਪੈਸਾ ਉਹ ਵੀ ਇਸ ਦੇ ਵਿੱਚ ਇਨਵੈਸਟ ਕਰ ਦਿੱਤਾ। ਤਾਂ ਹੁਣ ਉਸ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ ਤੇ r k singla, Rakesh Kumar ਜਿਹੜਾ ਸਿੰਗਲਾ ਹੈ, ਉਹ ਹੁਣ ਦੇਖਦੇ ਹਾਂ ਕਿ ਵਿਜੀਲੈਂਸ ਦੇ ਹੱਥ ਕਦੋਂ ਚੜ੍ਹਦਾ, ਪਰ ਉਸ ਦੀ ਜਿਹੜੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਫਿਲਹਾਲ ਦੀ ਘੜੀ, ਉਸ ਨੂੰ ਜਲਦੀ ਹੀ ਨਿਲਾਮ ਕਰਨ ਦੀ ਵੀ ਗੱਲ ਸਾਹਮਣੇ ਆ ਸਕਦੀ ਹੈ। ਇਹ ਵਿਜੀਲੈਂਸ ਨੇ ਫੈਸਲਾ ਲੈ ਲਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜਾ ਟੈਂਡਰ ਘੁਟਾਲਾ ਹੋਇਆ ਸੀ, ਉਸ ਦੇ ਵਿੱਚ ਕਈ ਠੇਕੇਦਾਰ ਤੇ ਕਈ ਹੋਰ ਹੇਠਲੇ ਪੱਧਰ ਦੇ ਅਧਿਕਾਰੀ ਵੀ ਸ਼ਾਮਲ ਸਨ, ਪਰ ਡਿਪਟੀ ਡਾਇਰੈਕਟਰ ਨੇ ਵੀ ਕਹਿੰਦੇ ਕਿ ਪੂਰੀ ਸਕੀਮ ਘੜੀ ਸੀ, ਸਲਾਹਾਂ ਵੀ ਦਿੱਤੀਆਂ ਜਾਂਦੀਆਂ ਸੀ ਕਿ ਅਸੀਂ ਕਿੱਥੋਂ ਕਿਵੇਂ ਕੁੰਡੀ ਲਾ ਸਕਦੇ ਹਾਂ। ਇਸੇ ਕਰਕੇ ਅੱਜ ਇਸ ਨੂੰ ਇਹ ਦਿਨ ਦੇਖਣੇ ਪੈ ਨੇ ਪੈ ਰਹੇ ਨੇ ਕਿ ਉਸ ਦੀਆਂ ਜਾਇਦਾਦਾਂ ਨੂੰ ਵੀ ਅਟੈਚ ਕਰ ਦਿੱਤਾ ਗਿਆ। ਹੁਣ ਦੇਖਦੇ ਆ ਕਿ ਇਸ ਦੀਆਂ ਕੁੰਡੀਆਂ ਹੋਰ ਜਦੋਂ ਖੁੱਲਣਗੀਆਂ ਤੇ ਕਿੱਥੇ-ਕਿੱਥੇ ਵੇਰਵੇ ਜਾਇਦਾਦ ਦੇ ਜਿਹੜੇ ਸਾਹਮਣੇ ਆ ਰਹੇ ਨੇ ਬਣਾਈਆਂ ਗਈਆਂ ਨੇ, ਕਿ ਵਾਕਈ ਉਸਨੇ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਕੁਝ ਪ੍ਰਾਪਰਟੀ ਬਣਾਈ ਜਾਂ ਫਿਰ ਜਿੰਨੀ ਪ੍ਰਾਪਰਟੀ ਦੇ ਵੇਰਵੇ ਸਾਹਮਣੇ ਆ ਰਹੇ ਨੇ ਉਹ ਸਾਰੀ ਦੀ ਸਾਰੀ ਕਾਲੀ ਕਮਾਈ ਦੇ ਨਾਲ ਬਣਾਈ ਹੈ। ਇਸ ਦੇ ਲਈ ਜਲਦੀ ਹੀ ਸਥਿਤੀ ਸਾਫ਼ ਹੋ ਜਾਵੇਗੀ, ਪਰ ਹੁਣ ਤੱਕ ਦੋਸ਼ ਇਹੀ ਲੱਗਦੇ ਰਹੇ ਨੇ ਕਿ r k singla ਇਸੇ ਕਰਕੇ ਭੱਜਿਆ ਹੋਇਆ, ਭਗੌੜਾ ਕਰਾਰ ਦੇ ਦਿੱਤਾ ਗਿਆ, ਕਿਉਂਕਿ ਉਸਨੇ ਕੋਈ ਨਾ ਕੋਈ ਘਾਲਾ ਮਾਲਾ ਤਾਂ ਜ਼ਰੂਰ ਕੀਤਾ ਹੈ। ਜੇਕਰ ਉਹ ਸਾਫ਼ ਸੁਥਰਾ ਹੁੰਦਾ, ਉਸ ਦੇ ਉੱਤੇ ਦੋਸ਼ ਜੇ ਝੂਠੇ ਵੀ ਲੱਗੇ ਹੁੰਦੇ, ਤਾਂ ਉਸਨੇ ਖੁਦ ਅਦਾਲਤ ਵਿੱਚ ਆ ਕੇ ਪੇਸ਼ ਹੋ ਕੇ ਕਹਿਣਾ ਸੀ ਕਿ ਮੇਰੇ ਉੱਤੇ ਇਲਜ਼ਾਮ ਝੂਠੇ ਨੇ। ਪਰ ਆਪਣੇ ਵਕੀਲਾਂ ਦੇ ਜ਼ਰੀਏ ਤੇ ਭਾਵੇਂ ਕੇਸ ਲੜ ਲਏ ਜਾਣ, ਪਰ ਖੁਦ ਉਹ ਕਦੇ ਵੀ ਸਾਹਮਣੇ ਨਹੀਂ ਆਇਆ। ਉਸ ਨੂੰ ਡਰ ਸੀ ਕਿ ਕਿਤੇ ਗ੍ਰਿਫਤਾਰ ਕਰਕੇ ਮੈਨੂੰ ਸਲਾਖਾਂ ਦੇ ਪਿੱਛੇ ਨਾ ਡੱਕ ਦਿੱਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।